ਦਿਹਾਤੀ ਪੁਲਿਸ ਨੇ ਜਿਹੜਾ ਉਹਨੂੰ ਸੋਲਵ ਕੀਤਾ ਹੈਗਾ।
ਕੀ ਮਾਮਲਾ ਸੀ ਲੁੱਟ ਖੋਹ ਦਾ ਤੇ ਕੀ ਉਹਨਾਂ ਗੁੱਥੀ ਸੁਲਝੀ ਸਾਰੀ ਜੀ?
ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਜਿਹੜੀ ਆ ਬਹੁਤ ਵੱਡੀ ਇੱਕ ਸਫਲਤਾ ਹਾਸਲ ਹੋਈ ਹੈ ਜੀ। ਜਿਹੜੇ ਮਾਣਯੋਗ ਸਾਡੇ ਐਸਐਸਪੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ, ਜਿਨ੍ਹਾਂ ਦੀ ਰਹਿਨੁਮਾਈ ਹੇਠ ਜਿਹੜਾ ਅ, ਸਾਡੇ ਡੀਐਸਪੀ ਰਾਜਕੁਮਾਰ ਜੀ, ਡੀਐਸਪੀ ਅਜਨਾਲਾ ਤੇ ਐਸਐਚਓ ਅਜਨਾਲਾ ਤੇ ਉਹਨਾਂ ਦੇ ਜਿਹੜੀ ਸੀਆਈਏ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਇਹ ਲਾਈਆਂ ਗਈਆਂ ਸੀਗੀਆਂ, ਜਿਹੜੀ ਉਨੱਤੀ ਤਿੰਨ ਦੋ ਹਜ਼ਾਰ ਚੌਵੀ ਨੂੰ ਅਜਨਾਲੇ ਇੱਥੇ ਚੋਗਾਵਾਂ ਰੋਡ ਦੇ ਉੱਤੇ ਵਾਰਦਾਤ ਹੋਈ ਸੀਗੀ, ਜਿੱਥੇ ਪੌਣੇ ਪੰਜ ਵਜੇ ਸਵੇਰੇ ਅ, ਇਹਨਾਂ ਦੇ ਸੁ- ਸੁਰਿੰਦਰਪਾਲ ਦੇ ਘਰੇ ਪੌਣੇ ਪੰਜ ਵਜੇ ਤਿੰਨ ਲੋਕਾਂ ਨੇ ਆ ਕੇ ਪਿਸਟਲ ਦੀ ਨੋਕ ਦੇ ਉੱਤੇ ਜਿਹੜਾ ਹੈਗਾ, ਉਹ ਜਦੋਂ ਪੌਣੇ ਪੰਜ ਆਪਣੀ ਦੁਕਾਨ ਤੇ ਚੱਲੇ ਸੀਗੇ ਤੇ ਉਹਨਾਂ ਨੂੰ ਪਿਸਟਲ ਦੀ ਨੋਕ ਤੇ ਅੰਦਰ ਲਿਜਾ ਕੇ ਤੇ ਉਹਨਾਂ ਘਰੋਂ ਗਹਿਣੇ ਸੋਨੇ ਦੇ ਤੇ ਪੈਸੇ ਇਹਦੀ ਲੁੱਟ ਹੋਈ ਸੀਗੀ, ਜਿਹਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਟਰੇਸ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਸੀਗਾ, ਜਿਹਦੇ ਤਹਿਤ ਸਾਨੂੰ ਅੱਜ ਇਹ ਅ, ਬਹੁਤ ਵੱਡੀ ਸਫਲਤਾ ਮਿਲੀ ਆ, ਜਿਸ 'ਚ ਅਸੀਂ ਚਾਰ ਜਿਹੜੇ ਦੋਸ਼ੀ ਹੈਗੇ ਆ ਉਹ ਅਸੀਂ ਗ੍ਰਿਫਤਾਰ ਕਰ ਲਏ ਆ ਔਰ ਉਹਨਾਂ ਕੋਲੋਂ ਜਿਹੜੇ ਪੈਸੇ ਹੈਗੇ ਆ ਉਹ ਅਸੀਂ ਬਰਾਮਦ ਕਰ ਲਏ ਆ, ਗਿਆਰਾਂ ਲੱਖ ਰੁਪਈਆ। ਔਰ ਜਿਹੜਾ ਪਿਸਟਲ ਸੀਗਾ ਜੋ ਲੈ ਕੇ ਆਏ ਸੀ ਇਹ, ਉਹ ਖਿਡੌਣਾ ਪਿਸਤੌਲ ਸੀਗਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਹੈਗਾ ਪਿਆ ਹੈਗਾ।
ਇਸ ਸਰ ਕਿਵੇਂ ਇਹਨਾਂ ਵਾਰਦਾਤ ਨੂੰ ਅੰਜਾਮ ਦਿੱਤਾ ਸਾਰਾ, ਕਿਸ ਤਰ੍ਹਾਂ ਇਹ ਲੁੱਟ ਤੱਕ ਪਹੁੰਚੇ?
ਪਲਾਨ ਕਿਸ ਤਰ੍ਹਾਂ ਕੀਤਾ?
ਇਹ ਜਿਹੜਾ ਇਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈਗਾ ਜਿਹੜਾ ਮੈਂ ਤੁਹਾਨੂੰ ਅਜੇ ਨਹੀਂ ਦੱਸ ਸਕਦਾ। ਉਹਦੇ 'ਚ ਇਹ ਹੈ ਵੀ ਇਹ ਇੱਥੋਂ ਰੈਕੀ ਪਹਿਲਾਂ ਕਰਦੇ ਸੀਗੇ ਔਰ ਕਿਸੇ ਕਿਸਮ ਦੀ ਇਹਨਾਂ ਨੂੰ ਜਿਹੜੀ ਅ, ਦੱਸਿਆ ਗਿਆ ਵੀ ਇਸ ਬੰਦੇ ਕੋਲ ਪੈਸੇ ਹੈਗੇ ਆ, ਉਹ ਜਿਹੜਾ ਹੈਗਾ ਉਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਤੁਹਾਨੂੰ ਅਗਾਂਹ ਜਦੋਂ ਅਸੀਂ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਜਾਂ ਫੜਾਂਗੇ, ਉਹ ਵੀ ਤੁਹਾਨੂੰ ਸਾਂ- ਸਾਂਝੀ ਕੀਤੀ ਜਾਊਗੀ।
ਸਰ, ਹੋਰ ਵੀ ਲੋਕਾਂ ਦੀ ਸ਼ਮੂਲੀਅਤ ਹੈਗੀ ਜੀ?
ਨਹੀਂ, ਇਹਨਾਂ ਨਾਲ ਹੋਰ ਵੀ ਹੈਗੇ ਆ, ਚਾਰ ਬੰਦੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇਹੀ ਆ, ਪਰ ਇਹਨਾਂ ਨਾਲ ਜਿਹੜੇ ਪਿੱਛੇ ਕਨਸਪੀਰੇਸੀ ਵਾਲੀ ਗੱਲ ਹੈਗੀ ਆ ਜਾਂ ਜਿਸ ਬਾਰੇ ਦੱਸਿਆ ਗਿਆ ਹੈਗਾ, ਉਹ ਹੋਰ ਹੈਗੇ ਆ, ਜਿਨ੍ਹਾਂ ਨੂੰ ਅਸੀਂ ਫੜਨ ਤੋਂ ਬਾਅਦ ਤੁਹਾਨੂੰ ਇਹ ਸਾਂਝੀ ਕੀਤੀ ਜਾਊਗਾ।
ਕੋਈ ਮਹਿਲਾ ਵੀ ਇਨਵੋਲਵ ਹੈਗੀ ਇਸ ਮਾਮਲੇ ਵਿੱਚ?
ਉਹ ਤੁਹਾਨੂੰ ਦੱਸਿਆ, ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਸਰ, ਪਤਾ ਲੱਗਾ ਕਿ ਕੋਈ ਲੇਡੀ ਵੀ ਕੋਈ ਲੇਡੀ ਵੀ ਇਹਦੇ ਚ ਹੈਗੀ ਹੈ ਮਾਸਟਰਮਾਈਂਡ।
ਮੈਂ ਦੱਸਿਆ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ ਵੀ ਇਹਦੇ ਵਿੱਚ ਮਾਸਟਰਮਾਈਂਡ ਜਿਹੜਾ ਹੈਗਾ ਲੇਡੀ ਹੈ ਜਾਂ ਕੋਈ ਹੋਰ ਹੈਗਾ, ਉਹ ਜਿਹੜਾ ਵੀ ਮਾਸਟਰਮਾਈਂਡ ਹੋਊਗਾ ਉਹ ਤੁਹਾਡੇ ਸਾਹਮਣੇ ਲਿਆ ਕੇ ਅਸੀਂ ਤੁਹਾਨੂੰ ਦੱਸਾਂਗੇ।
ਸਰ, ਪੇਸ਼ ਕੀਤਾ ਗਿਆ ਕੋਰਟ 'ਚ ਇਹਨਾਂ ਨੂੰ?
ਇਹਨਾਂ ਨੂੰ ਪੇਸ਼ ਕੀਤਾ ਗਿਆ ਅੱਜ ਔਰ ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਹੈਗਾ ਸਾਨੂੰ ਹਾਸਲ ਹੋਇਆ ਅੱਜ। ਇਹ ਜਿਹੜੇ ਮੇਨ ਦੋਸ਼ੀ ਹੈਗੇ ਇਹਨਾਂ 'ਚ ਪਹਿਲਾ ਹੈਗਾ ਅਸ਼ੋਕ ਕੁਮਾਰ ਪੁੱਤਰ ਪੂਰਨ ਚੰਦ ਵਾਸੀ ਨਿਊ ਜਵਾਹਰ ਨਗਰ ਬਟਾਲਾ ਰੋਡ ਅੰਮ੍ਰਿਤਸਰ ਦਾ। ਦੂਜਾ ਹੈਗਾ ਪਵਨ ਸ਼ਰਮਾ ਉਰਫ ਪੰਮਾ ਪੁੱਤਰ ਰਮੇਸ਼ ਚੰਦ ਵਾਸੀ ਵਾਰਡ ਨੰਬਰ ਤਿੰਨ ਅਜਨਾਲਾ। ਇੱਕ ਤੀਜਾ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਰਵਿੰਦਰ ਸਿੰਘ ਵਾਸੀ ਵਾਰਡ ਨੰਬਰ ਤੇਰਾਂ ਰਾਜਾ ਸਾਂਸੀ ਤੇ ਚੌਥਾ ਹੈਗਾ ਨਰੇਸ਼ ਕੁਮਾਰ ਪੁੱਤਰ ਦੇਸਰਾਜ ਵਾਸੀ ਮਕਾਨ ਨੰਬਰ ਇੱਕ ਅਮਰ ਐਵਨਿਊ ਕੋਟ ਰੋਡ ਅੰਮ੍ਰਿਤਸਰ। ਇਹਨਾਂ ਨੂੰ ਚੌਂ ਨੂੰ ਅਸੀਂ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਪੰਜ ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕਰ ਲਿਆ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ।
ਸਰ, ਗੋਲਡ ਵੀ ਅਹ, ਸੀਗਾ ਕਾਫੀ, ਉਹ ਸਰ ਪਤਾ ਲੱਗਾ?
ਉਹੀ ਨਾ ਜੀ, ਜਿਹੜਾ ਪੈਸੇ ਅਸੀਂ ਅਜੇ ਬਰਾਮਦ ਕੀਤੇ ਹੈਗੇ ਆ, ਗੋਲਡ ਬਾਰੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ।
ਜਦੋਂ ਜੋ ਪੁੱਛਗਿੱਛ ਸਾਹਮਣੇ ਆਊਗਾ, ਉਹ ਤੁਹਾਨੂੰ ਸਭ ਸਾਂਝਾ ਕੀਤਾ ਜਾਊਗਾ।
ਸਰ, ਪਤਾ ਲੱਗਾ ਸੀ ਕਿ ਇਹਦੇ ਪੈਸੇ ਜਿਹੜੇ ਇਹਨਾਂ ਨੇ ਕਿੱਥੇ ਲੈ ਕੇ ਗਏ ਸੀਗੇ, ਕੀ ਕਰ ਰਹੇ ਸੀ, ਕਿੱਥੇ ਇਕੱਠ- ਇਕੱਠੇ ਹੋਏ ਸੀ ਬਾਅਦ 'ਚੋਂ?
ਇਹ ਤਾਂ ਅਜੇ ਇਨੀਸ਼ੀਅਲ ਸਟੇਜ ਦੇ ਉੱਤੇ ਅਸੀਂ ਇਹਨਾਂ ਨੂੰ ਫੜ ਕੇ ਬਰਾਮਦਗੀ ਕਰ ਕੀਤਾ ਜੀ। ਇਹਨਾਂ ਦੇ ਪੁਰਾਣਾ ਆਦਨਾ ਮੁਲਜ਼ਮ ਹੈਗੇ ਆ, ਜਿਵੇਂ ਇਹਦੇ ਵਿੱਚ ਗੁਰਪ੍ਰੀਤ ਹੋਇਆ, ਪਵਨ ਕੁਮਾਰ ਹੋਇਆ, ਅਸ਼ੋਕ ਕੁਮਾਰ ਹੋਇਆ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ। ਰਿਮਾਂਡ ਇਸੇ ਕਰਕੇ ਹਾਸਲ ਕੀਤਾ ਗਿਆ ਵੀ ਇਹਨਾਂ ਨੂੰ ਥੋਰਲੀ ਪੁੱਛਗਿੱਛ ਕੀਤੀ ਜਾਊਗੀ ਔਰ ਪੈਸੇ ਤਾਂ ਜਿਹੜਾ ਸੋਨਾ ਹੈਗਾ, ਉਹਦੇ ਬਾਰੇ ਜਿਹੜਾ ਹੈਗਾ ਸਾਰੀ ਗੱਲ ਤਫਤੀਸ਼ ਦੇ ਵਿੱਚ ਲਿਆਂਦੀ ਜਾਊਗੀ।
ਪਤਾ ਲੱਗਾ ਪਵਨ ਕੁਮਾਰ ਤੇ ਮਰਡਰ ਦਾ ਕੇਸ ਹੈ, ਉਹ ਕਿੱਥੇ ਸਟੇਜ ਤੇ ਆ ਜਿਹੜਾ ਮਰਡਰ ਦਾ ਇਹਦਾ ਮੁਕੱਦਮਾ ਸੀ?
ਆਏ ਨੇ ਇਹ ਤੇ ਤਿੰਨ ਸੌ ਦੋ ਦਾ ਅ, ਮੁਕੱਦਮਾ ਦਰਜ ਸੀ ਦੋ ਹਜ਼ਾਰ ਚਾਰ ਦੇ ਵਿੱਚ, ਉਹਦੇ ਚੋਂ ਇਹ ਅ, ਬਰੀ ਹੋ ਚੁੱਕਾ ਜੀ ਇਹ।